ਮੁਕੇਰੀਆਂ ਦੇ ਕਸਬਾ ਪੰਘਾਰਾ ਵਿੱਚ ਸਵਰਗੀ ਡਾਕਟਰ ਭਗਤ ਸਿੰਘ ਸੈਣੀ ਦੀ ਯਾਦ ਵਿੱਚ ਪਹਿਲਾ ਮੈਮੋਰੀਅਲ ਓਪਨ ਬੈਡਮਿੰਟਨ ਟੂਰਨਾਮੈਂਟ ਦਾ आयोजन ਪਹਿਲਾ ਸਪੋਰਟਸ ਅਕੈਡਮੀ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵਿੱਚ ਜਿਲ੍ਹਾ ਪੱਧਰੀ ਟੀਮਾਂ ਤੋਂ ਇਲਾਵਾ ਸਟੇਟ ਤੋਂ ਆਏ ਬੱਚੇ ਇਸ ਟੂਰਨਾਮੈਂਟ ਵਿੱਚ ਭਾਗ ਲੈ ਰਹੇ ਹਨ ਜੋ ਕਿ 29 ਮਾਰਚ ਤੋਂ ਲੈ ਕੇ 31 ਮਾਰਚ ਤੱਕ ਚੱਲੇਗਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਮੁਕੇਰੀਆਂ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਹਜੀਤ ਸਿੰਘ ਸੋਹੋਤਾ ਨੇ ਇਸ ਟੂਰਨਾਮੈਂਟ ਦੀ ਰੀਵਨਟ ਕੱਟ ਕੇ ਸ਼ੁਰੂਆਤ ਕਰਾਈ। ਇਸ ਮੌਕੇ ਉਹਨਾਂ ਵਧਾਈ ਦਿੰਦਿਆਂ ਕਿਹਾ ਕਿ ਇਹ ਮਾਣ ਵਾਲੀ ਗੱਲ ਹੈ ਕਿ ਸਾਡੇ ਨੌਜਵਾਨ ਖੇਡਾਂ 'ਚ ਅੱਗੇ ਆ ਰਹੇ ਹਨ ਤੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਖੇਡਾਂ ਵਿੱਚ ਵੱਧ ਚੜ ਕੇ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਕਿਹਾ ਕਿ ਜੋ ਮਕੇਰੀਆਂ ਦੇ ਕਸਬਾ ਪੰਘਾਲਾ ਵਿੱਚ ਬੈਡਮਿੰਟਨ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਇਹ ਹਲਕੇ ਮਕੇਰੀਆਂ ਵਿੱਚ ਅਜਿਹੇ ਪਹਿਲਾ ਟੂਰਨਾਮੈਂਟ ਹੈ ਜਿਸ ਵਿੱਚ ਭਾਗ ਲੈਣ ਲਈ ਦੂਰ ਸਟੇਟਾਂ ਤੋਂ ਬੱਚੇ ਆਏ ਹਨ ਅਤੇ ਅਜਿਹੇ ਟੂਰਨਾਮੈਂਟ ਆਉਣ ਵਾਲੇ ਭਵਿੱਖ ਵਿੱਚ ਹੋਰ ਵੀ ਹੋਣੇ ਚਾਹੀਦੇ ਹਨ ਤਾਂ ਜੋ ਬੱਚੇ ਖੇਡਾਂ ਨਾਲ ਜੁੜ ਸਕਣ। ਉੱਥੇ ਇਸ ਮੌਕੇ ਆਏ ਹੋਏ ਮਹਿਮਾਨਾਂ ਦਾ ਵਿਸ਼ੇਸ਼ ਤੌਰ ਤੇ ਸਨ ਵਧੇਰੇ ਜਾਣਕਾਰੀ ਦਿੰਦਿਆਂ ਪਹਿਲਾ ਸਪੋਰਟਸ ਅਕਾਦਮੀ ਦੇ ਪ੍ਰਬੰਧਕ ਹਰਪੀ ਸਿੰਘ ਪਹਿਲਾ ਨੇ ਦੱਸਿਆ ਕਿ ਇਹ ਟੂਰਨਾਮੈਂਟ 3 ਦਿਨਾਂ ਲਈ ਚੱਲੇਗਾ ਅਤੇ ਇਸ ਵਿੱਚ ਆਏ ਹੋਏ ਸਾਰੇ ਖਿਡਾਰੀਆਂ ਦੇ ਰੋਟੀ ਪਾਣੀ ਤੋਂ ਇਲਾਵਾ ਰਹਿਣ ਸਹਿਣ ਦਾ ਪ੍ਰਬੰਧ ਵੀ ਅਕਾਦਮੀ ਵੱਲੋਂ ਕੀਤਾ ਜਾ ਰਿਹਾ ਹੈ ਜਿਸ ਵਿੱਚ ਜ਼ਿਲ੍ਹੇ ਤੋਂ ਇਲਾਵਾ ਵੱਖ-ਵੱਖ ਸਟੇਟਾਂ ਦੇ ਬੱਚੇ ਇਸ ਟੂਰਨਾਮੈਂਟ ਵਿੱਚ ਭਾਗ ਲੈਣ ਲਈ ਪਹੁੰਚ ਰਹੇ ਹਨ ਅਤੇ ਉਨ੍ਹਾਂ ਦੀ ਅਕਾਦਮੀ ਵੱਲੋਂ ਅਜੇਹਾ ਪਹਿਲਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਅਜਿਹੇ ਹੋਰ ਵੀ ਉਪਰਾਲੇ ਕੀਤੇ ਜਾਣਗੇ ਉਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਵਿੱਚ ਭਾਗ ਲੈਣ ਲਈ ਬੱਚੇ ਅਤੇ ਵਿਸ਼ੇਸ਼ ਤੌਰ ਤੇ ਪਹੁੰਚੇ ਮਹਿਮਾਨਾਂ ਦਾ ਧੰਨਵਾਦ ਕੀਤਾ। ਅੱਜ ਪੰਘਾਲਾ ਦੇ ਵਿੱਚ ਭੇਲਾ ਸਪੋਰਟਸ ਕਲੱਬ ਵੱਲੋਂ ਇੱਕ ਨਵਾਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇੱਥੇ ਇੰਡੋਰ ਸਟੇਡੀਅਮ ਖੋਲ੍ਹਿਆ ਗਿਆ ਹੈ। ਉਹਦੇ ਵਿੱਚ ਇੰਡੋਰ ਦੇ ਵਿੱਚ ਬੱਚਿਆਂ ਨੂੰ ਗੇਮਾਂ ਕਰਾਈਆਂ ਜਾ ਰਹੀਆਂ ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਮਕੇਰੀਆਂ ਹਲਕੇ ਦੇ ਵਿੱਚ ਇਹ ਪਹਿਲਾ ਸਪੋਰਟਸ ਸਟੇਡੀਅਮ ਇੰਡੋਰ ਸਟੇਡੀਅਮ ਹੈ ਜਿਹੜਾ ਕਿ ਖੋਲ੍ਹਿਆ ਗਿਆ ਹੈ। ਇਹ ਮੈਕ ਬਹੁਤ ਲੱਗਾ ਜੋ ਕਦਮ ਮੈਨੂੰ ਬਹੁਤ ਵਧੀਆ ਲੱਗਾ ਕਿ ਇਹੋ ਜੀਆਂ ਐਕਟੀਵਿਟੀ ਜਿਹੜੀਆਂ ਉਹ ਸਾਰੇ ਇਲਾਕੇ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਇਹਦੇ ਖੁੱਲਣੇ ਚਾਹੀਦੇ ਆ ਤਾਂ ਜੋ ਬੱਚਿਆਂ ਨੂੰ ਸਹੀ ਸਿਹਤ ਮਿਲ ਸਕੇ ਸਰ ਮੇਰਾ ਨਾਮ ਹੈ ਮੀਨਾ ਸ਼ਰਮਾ ਮੈਂ ਹੁਸ਼ਾਰਪੁਰ ਤੋਂ ਆਏ ਆ ਤੇ ਸਰ ਇਹ ਜਿਹੜਾ ਟੂਰਨਾਮੈਂਟ ਹੋ ਰਿਹਾ ਬਹੁਤ ਹੀ ਅੱਛਾ ਹੋ ਰਿਹਾ ਹੈ ਔਰ ਜਿਹੜੀ ਇਹਨਾਂ ਦੀ ਫੈਸਿਲਿਟੀ ਹੈ ਬਹੁਤ ਹੀ ਅੱਛੀ ਹੋਈ ਨਹੀਂ ਇਹਨਾਂ ਨੇ ਜਿਹੜੀ ਜਿਹੜੀ ਹਰਪੀ ਸਿੰਘ ਨੇ ਸ਼ੁਰੂ ਕੀਤੀ ਹੈ ਇਹਨਾਂ ਨੇ ਬਹੁਤ ਅੱਛਾ ਕਰਕੇ ਸ਼ੁਰੂ ਕੀਤਾ ਹੈ ਕਿ ਬੱਚਿਆਂ ਨੂੰ ਬਹੁਤ ਮੋਟੀਵੇਟ ਮਿਲ ਰਿਹਾ ਹੈ ਬੇਟੀਆਂ ਔਰ ਬੇਟੀਆਂ ਨੂੰ ਦੋਨਾਂ ਨੂੰ ਹੀ ਅੱਗੇ ਵੰਦ ਦਾ ਮੌਕਾ ਮਿਲਦਾ। ਇਦਾਂ ਦੇ ਟੂਰਨਾਮੈਂਟ ਸਾਡੇ ਪੰਜਾਬ 'ਚ ਸਾਡੇ ਜਿਹੜੇ ਛੋਟੇ-ਛੋਟੇ ਡਿਸਟ੍ਰਿਕਟਸ ਐ ਜੋ ਛੋਟੇ-ਛੋਟੇ ਹੈਗੇ ਆ ਉਹਨਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਮੇਰਾ ਨਾਮ ਮਾਨਵੀ ਹੈ। ਬਹੁਤ ਅੱਛਾ ਟੂਰਨਾਮੈਂਟ ਹੈ। ਯਹਾਂ 'ਤੇ ਮੁਕੇਰੀਆ ਮੈਂ ਬੰਗਾਲਾ 'ਚ ਹੋ ਰਿਹਾ ਹੈ। ਐਸੇ ਕਾ ਟੂਰਨਾਮੈਂਟ ਹੋਰ ਵੀ ਹੋਣੇ ਚਾਹੀਏ। ਯਹਾਂ 'ਤੇ ਖਾਣੇ ਕਾ ਵੀ ਬਹੁਤ ਅੱਛਾ ਇੰਤਜ਼ਾਮ ਹੈ। ਰੈਸਟ ਕਾ ਵੀ ਅੱਛਾ ਇੰਤਜ਼ਾਮ ਹੈ। ਮੈਮ

ਸਰ ਐਨੀ ਜ਼ਿਆਦਾ ਇੱਥੇ ਰੌਣਕ ਲੱਗੀ ਹੋਈ ਮਾਪਿਆਂ ਦਾ ਐਨਾ ਦੇਖੋ ਕਿੰਨੀ ਦੂਰੋਂ ਬੱਚਿਆਂ ਨੂੰ ਆਪਣੇ ਲੈ ਕੇ ਆਏ ਆ ਇਹਦਾ ਮਤਲਬ ਹੈ ਕਿ ਅੱਜ ਕੱਲ ਖੇਡਾਂ ਪ੍ਰਤੀ ਮਾਪੇ ਵੀ ਥੋੜੇ ਜਿਹਾ ਅਵੇਅਰ ਹੋ ਗਏ ਆ ਕਿ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੀ ਫਿਟਨੈਸ ਜ਼ਰੂਰੀ ਹੈ ਇਹ ਗੱਲ ਕਰੀ ਤਾਂ ਆਪਣਾ ਪਹਿਲਾ ਟੂਰਨਾਮੈਂਟ ਲੱਗਦਾ ਜਿਹੜਾ ਇਸ ਤਰ੍ਹਾਂ ਦੇ ਨਾਲ ਹੋਇਆ ਪਹਿਲਾ ਪਹਿਲੇ ਹਾਂਜੀ ਸਰ ਇਸ ਇਲਾਕੇ ਦੇ ਵਿੱਚ ਅਸੀਂ ਵੀ ਪਹਿਲੀ ਵਾਰ ਹੀ ਆਏ ਆ ਇਧਰਲੀ ਸਾਈਡ ਤੇ ਕਦੀ ਆਏ ਵੀ ਨਹੀਂ ਸੀਗੇ ਇਹ ਜਦੋਂ ਪਤਾ ਲੱਗਿਆ ਤਾਂ ਆ ਕੇ ਆਪਾਂ ਦੇਖਿਆ ਟੂਰਨਾਮੈਂਟ ਇਹਨਾਂ ਨੇ ਬਹੁਤ ਵਧੀਆ ਅਰੇਂਜ ਕੀਤਾ ਹੋਇਆ ਹੈ ਅੰਮੀਆਂ ਰੋਲਕਾ ਨੇ ਕਰਵੰਤ ਸਰ ਸਾਰੇ ਵਧੀਆ ਨੇ ਸਵੇਰੇ ਆਂਦੇ ਸਾਰਿਆਂ ਲਈ ਇਹਨਾਂ ਨੇ ਰਿਫਰੈਸ਼ਮੈਂਟ ਰੱਖੀ ਹੋਈ ਸੀਗੀ ਦੁਪਹਿਰ ਨੂੰ ਵੀ ਹੁਣ ਚਾਹ ਲੰਚ ਸਾਰਾ ਅਰੇਂਜਮੈਂਟ ਪਾਣੀ ਵਗੈਰਾ ਸਾਰਾ ਵਧੀਆ ਅਰੇਂਜਮੈਂਟ ਕੋਈ ਏਦਾਂ ਦਾ ਹੋ ਨਹੀਂ ਹੈ ਬਾਹਰ ਅੰਦਰ ਬੱਚੇ ਲੱਗੇ ਹੋਏ ਐ ਜੋਰਾਂ ਤੇ ਮੇਰਾ ਇਹਨਾਂ ਨੂੰ ਇਹੀ ਹੈ ਕਿ ਏਦਾਂ ਦੇ ਟੂਰਨਾਮੈਂਟੇ ਅੱਗੇ ਵੀ ਕਰਵਾਂਦੇ ਰਹਿਣ ਕਿਉਂਕਿ ਇਹਨਾਂ ਨੇ ਕੋਈ ਆਪਣਾ ਫਾਇਦਾ ਬਿਨਾ ਦੇਖੇ ਜਿਹੜਾ ਬੱਚਿਆਂ ਦੇ ਲਈ ਸਮਾਜ ਦੇ ਲਈ ਇਹ ਕੰਮ ਕੀਤਾ ਵਾ ਕਾਬਿਲ ਤਾਰੀਫ ਹੈ ਤੇ ਅੱਧਾ ਦੀ ਐਕਟੀਵਿਟੀ ਲਗਾਤਾਰ ਕਰਾਂ ਤਾਂ ਕਿ ਸਾਡੀ ਜਿਹੜੀ ਆਨ ਵਾਲੀ ਜੰਗਰ ਜਨਰੇਸ਼ਨ ਹੈ ਉਹ ਐਡੇ ਖੇਡਾਂ ਦੇ ਵਿੱਚ ਆਪਣੀ ਰੁਚੀ ਦਿਖਾਉਂਦੇ ਹੋਏ ਕੋਰ ਤੋਂ ਕੋਰ ਪਾਰਟਿਸਪੀਟ ਕਰੇ ਤੇ ਆਪਣੀ ਫਿਟਨੈਸ ਬਣਾਈ ਰੱਖੇ ਮੇਰਾ ਨਾਮ ਲਵਕੇਸ਼ ਸ਼ਰਮਾ ਜੀ ਔਰ ਮੈਂ ਇਸ ਵੇਲੇ ਬਹੁਤ ਹੀ ਵਧੀਆ ਉਪਰਾਲਾ ਸਮਝਦਾ ਜੀ ਔਰ ਇਹ ਇੱਕ ਇਸ ਤਰ੍ਹਾਂ ਦਾ ਉਪਰਾਲਾ ਹੈ ਕਿ ਜਿੱਥੇ ਜਿਹੜੇ ਬੱਚੇ ਆ ਉਹਨਾਂ ਨੂੰ ਇੱਕ ਬਹੁਤ ਵਧੀਆ ਕੰਪੀਟੀਸ਼ਨ ਹੈਲਦੀ ਕੰਪੀਟੀਸ਼ਨ ਮਿਲਦਾ ਤਾਂ ਕਿ ਉਹ ਲਾਈਫ ਦੇ ਵਿੱਚ ਹੋਰ ਜ਼ਿਆਦਾ ਅੱਗੇ ਵਧ ਸਕਦੇ ਆ ਔਰ ਇਸ ਗੇਮ ਦੇ ਪ੍ਰਤੀ ਹੋਰ ਜ਼ਿਆਦਾ ਅੱਗੇ ਨੂੰ ਜਾ ਸਕਦੇ ਆ ਜਿਵੇਂ ਕਿ ਅਸੀਂ ਦੇਖਦੇ ਆ ਕਿ ਬਾਕੀ ਗੇਮਾਂ ਇਸ ਤਰ੍ਹਾਂ ਬੈਡਮਿੰਟਨ ਨੂੰ ਥੋੜਾ ਜਿਆ ਘੱਟ ਉਤਸ਼ਾਹ ਪ੍ਰੋਤਸਾਹਨ ਮਿਲਿਆ ਇਸ ਕਰਕੇ ਜੇ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਤੇ ਮੇਨੂੰ ਲੱਗਦਾ ਕਿ ਸਾਡਾ ਜਿਹੜਾ ਦੇਸ਼ ਹੈ ਪੰਜਾਬ ਹੈ ਸਾਰੇ ਜਿਹੜਾ ਕੰਟਰੀ ਹੈ ਉਹ ਬੈਡਮਿੰਟਨ ਦੇ ਵਿੱਚ ਹੋਰ ਜ਼ਿਆਦਾ ਅੱਗੇ ਜਾ ਸਕਦੀ ਹੈ ਮੇਰਾ ਨਾਮ ਹਰਪ੍ਰੀਤ ਸਿੰਘ ਪਹਿਲਾ ਅੱਜ ਇੱਥੇ ਇੱਕ ਯਾਦਗਾਰੀ ਟੂਰਨਾਮੈਂਟ ਦੀ ਓਪਨਿੰਗ ਹੈ ਸਰਦਾਰ ਭਗਤ ਸਿੰਘ ਸੈਣੀ ਮੈਮੋਰੀਅਲ ਟੂਰਨਾਮੈਂਟ ਜੋ ਕਿ 29 ਮਾਰਚ ਤੋਂ 31 ਮਾਰਚ ਤੱਕ ਰਵਾਇਆ ਜਾਏਗਾ ਇਸ ਦੇ ਵਿੱਚ ਮੁੱਖ ਮਹਿਮਾਨ ਮਾਰਕੀਟ ਕਮੇਟੀ ਚੇਅਰਮੈਨ ਉਹਨਾਂ ਨੇ ਰੀਓਪਨਿੰਗ ਕੀਤੀ ਹੈ ਇਸ ਤੋਂ ਇਲਾਵਾ ਸਾਰੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਾ ਹਾਂ ਬਾਕੀ ਇਸ ਵਿੱਚ ਆਪਣੇ ਪੰਜਾਬ ਦੇ ਇਲਾਵਾ ਸਾਡੇ ਹੋਰ ਨਾਲ ਦੇ ਸਟੇਟਸ ਤੋਂ ਵੀ 플레이ਰ ਪਾਰਟਿਸਿਪੇਟ ਕਰ ਰਹੇ ਹਨ